ਬੁੱਚੜਾਂ ਕੋਲੇ ਸਬੂਤ ਹੁੰਦਾ, ਕਾਤਲਾਂ ਕੋਲੇ ਸਬੂਤ ਹੁੰਦੇ ਆ, ਹਕੂਮਤਾਂ ਕੋਲੇ। ਜਿਵੇਂ ਭਗਵੰਤ ਕਹਿੰਦਾ ਕਿ ਮੈਂ
ਜੁੜ ਜਾਓ, ਜੁੜ ਜਾਓ ਬਈ, ਲਾਈਵ ਕੱਟਿਆ ਗਿਆ ਸੀ, ਜੁੜ ਜਾਓ, ਕਰ ਦਿਓ ਸ਼ੇਅਰ ਭਰਾ।
ਕਦੇ ਵੀ ਮਜਲੂਮ ਕੋਲੇ, ਜਿਹਦੇ ਉੱਤੇ ਜ਼ੁਲਮ ਹੋ ਰਿਹਾ ਹੁੰਦਾ, ਜਿਹੜਾ ਕਤਲ ਹੋ ਰਿਹਾ ਹੁੰਦਾ, ਉਹਨਾਂ ਕੋਲੇ ਸਬੂਤ ਨਹੀਂ ਹੁੰਦੇ। ਅੱਜ ਦੀ ਗੱਲ ਸੁਣ ਲਓ, ਅੱਜ ਭਾਨੇ ਸਿੰਘ ਸਿੱਧੂ ਦੀ ਉੱਥੇ ਪਟਿਆਲਾ ਅਦਾਲਤ ਦੇ ਵਿੱਚ ਪੇਸ਼ੀ ਸੀ, ਉਹਨੂੰ ਪੇਸ਼ ਕੀਤਾ ਗਿਆ ਅੱਜ। ਅੱਜ ਕਿਸੇ ਵੀ ਪੱਤਰਕਾਰ ਦੇ ਨਾਲ ਉੱਥੇ ਪੁਲਿਸ ਨੇ ਗੱਲ ਨਹੀਂ ਕਰਨ ਦਿੱਤੀ। ਕਈ ਪੱਤਰਕਾਰਾਂ ਨੂੰ ਧੱਕੇ ਵੀ ਮਾਰੇ ਗਏ ਆ ਉੱਥੇ। ਸੋ ਭਰਾਵੋ, ਇਹ ਇੰਨਾ ਜ਼ੁਲਮ ਆ ਜਿਹੜਾ, ਇਹ ਤਸ਼ੱਦਦ ਆ ਜਿਹੜਾ, ਇਹ ਇਕੱਲਾ ਭਾਨਾ ਨਹੀਂ, ਇਹ ਆਉਣ ਵਾਲੇ ਸਮੇਂ ਲਈ ਇੱਕ ਮਾਹੌਲ ਤਿਆਰ ਕਰ ਰਹੇ ਆ ਪੰਜਾਬ ਦੇ ਅੰਦਰ। 11 ਜਨਵਰੀ ਨੂੰ ਅਖਬਾਰ ਚੱਕ ਕੇ ਪੜ੍ਹ ਲਿਓ ਸਾਰੇ, ਖਬਰ ਨਹੀਂ ਲੱਗੀ। 11 ਜਨਵਰੀ ਦੇ ਅਖਬਾਰਾਂ ਦੇ ਇਸ਼ਤਿਹਾਰ ਨੇ ਕਿ ਗੈਂਗਸਟਰਾਂ ਦਾ ਸਫਾਇਆ ਕਰ ਦਿਓ। ਸਫਾਏ ਤੋਂ ਭਾਵ
ਕੱਟ ਕੇ ਹੋਇਆ ਲਾਈਵ ਬਈ, ਫੁੱਲ ਹੋ ਗਿਆ ਸੀ ਲਾਈਵ। ਜੁੜ ਜਾਓ ਭਰਾ, ਜੁੜ
ਮੋੜ ਤੇ ਜਿਉਂਦੇ ਹੋ, ਅਗਲੇ ਮੋੜ ਤੇ ਜਿਉਂਦੇ ਜਾਓਗੇ ਕਿ ਨਹੀਂ, ਇਹ ਤੁਸੀਂ ਪੜ੍ਹਿਆ ਵਿਚਾਰ ਲਓ।
ਸ਼ੇਅਰ ਕਰ ਦਿਓ ਬਈ,
ਪਿਛਲੇ ਕਈ ਮਹੀਨਿਆਂ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਹੋਏ ਆ ਸਾਡੀ ਨੌਜਵਾਨੀ ਦੇ। ਕਹਾਣੀ ਇੱਕੋ ਹੀ ਬਣਾਉਂਦੇ ਆ ਕਿ ਜੀ ਅਸੀਂ ਇਹਨੂੰ ਘੇਰਿਆ, ਇਹਨੇ ਜਵਾਬੀ ਫਾਇਰਿੰਗ ਕੀਤੀ, ਸਾਡੇ ਪੁਲਿਸ ਵਾਲੇ ਦੀ ਪੱਗ 'ਚ ਗੋਲੀ ਵੱਜੀ, ਅਸੀਂ ਮਾਰਤਾ। ਆ ਜੀਰੇ ਮੁੰਡੇ ਮਾਰੇ ਆ ਦੋ ਜੀਰੇ, ਹੁਣ ਪਿੱਛੇ ਜੇ ਹੋ ਗਏ 15 ਦਿਨ। ਉਦੋਂ ਪਹਿਲਾਂ ਤਰਨ ਤਾਰਨ ਦੋ ਮੁੰਡੇ ਮਾਰੇ ਆ। ਜਿਹੜਾ ਉਹਨਾਂ ਚੋਂ ਇੱਕ ਮੁੰਡਾ ਮਾਰਿਆ ਜੀਰੇ ਵਾਲਾ, ਉਹਦੇ ਉੱਤੇ ਕੋਈ ਵੀ ਮੁਕੱਦਮਾ ਦਰਜ ਨਹੀਂ ਹੈ। ਉਹਦਾ ਪਰਿਵਾਰ ਸਾਹਮਣੇ ਆਇਆ ਸੀ, ਪਰ ਮੀਡੀਆ ਦਾ ਖਰੀਦਿਆ ਹੋਇਆ, ਉਹ ਗੱਲ ਪਿੱਛੇ ਦਬ ਗਈ। ਸੋ ਭਰਾਵੋ, ਜੇ ਆਪਾਂ ਐਂ ਚੁੱਪ ਕਰਕੇ ਬੈਠੇ ਰਹੇ ਤਾਂ ਯਾਦ ਰੱਖਿਓ, ਇਹ ਵਾਰੀ ਤੁਹਾਡੀ ਸਾਰਿਆਂ ਦੀ ਆ ਜਾਣੀ ਹੈ। ਅੱਜ ਭਾਨਾ ਸਿੱਧੂ ਹੈ, ਉਦੋਂ ਪਹਿਲਾਂ ਦੀਪ ਸਿੱਧੂ ਵਰਗਿਆਂ ਦੇ ਕਤਲ ਕਰਾਏ। ਸਾਡੀ ਨੌਜਵਾਨੀ ਚੱਕ ਕੇ ਉਹ ਡਿਬਰੂਗੜ੍ਹ ਚੱਕ ਕੇ ਸਿੱਟਤੀ NSA ਲਾ ਕੇ। ਇਸੇ ਆ ਭੰਤ ਬੁੱਚੜ ਨੇ, ਇਹ ਬੇਅੰਤੇ ਬੁੱਚੜ ਦੀ ਰੂਹ, ਜਨਰਲ ਡਾਇਰ ਦੀ ਰੂਹ, ਜ਼ਕਰੀਆ ਖਾਨ ਦੀ ਰੂਹ ਇਸ ਇਨਸਾਨ ਚ ਆ ਚੁੱਕੀ ਆ। ਇਹ ਕਹਿੰਦਾ ਹੁੰਦਾ ਸੀ ਕਿ ਅਸੀਂ ਲੋਕਾਂ ਨੂੰ ਸਵਾਲ ਕਰਨ ਲਾਇਆ, ਲੀਡਰਾਂ ਦੇ ਅੱਗੇ ਬੋਲਣ ਲਾਇਆ। ਦੱਸੋ ਵੀ ਅਸੀਂ ਕੀ ਕਰ ਰਹੇ ਹਾਂ? ਸਵਾਲ ਹੀ ਪੁੱਛ ਰਹੇ ਹਾਂ। ਕੀ ਪੰਜਾਬ ਚਿੱਟਾ ਬੰਦ ਹੋ ਗਿਆ?
ਨਹੀਂ ਹੋਇਆ ਜੀ।
ਬਾਂਹ ਖੜੀਆਂ ਗੱਲ, ਹੋ ਗਿਆ ਕਿ ਨਹੀਂ ਹੋ ਗਿਆ?
ਜਮਾਂ ਹੀ ਨਹੀਂ।
ਕੀ ਇਹ ਸਵਾਲ ਪੁੱਛਣਾ ਨਹੀਂ ਬਣਦਾ?
ਇਹਦੇ ਬੰਦੇ ਵੇਚਦੇ ਆ।
ਕੀ ਪੰਜਾਬ ਦੇ ਅੰਦਰ ਬੇਰੁਜ਼ਗਾਰੀ ਖਤਮ ਹੋ ਗਈ?
ਨਹੀਂ ਹੋਈ ਜੀ। ਹੋ ਗਈ, ਹੋ ਗਈ ਬਹੁਤ।
ਕੀ ਪੰਜਾਬ ਦੇ ਅੰਦਰ ਜਿਹੜੀਆਂ ਗੱਲਾਂ ਕਰਦਾ ਹੁੰਦਾ ਸੀ, ਜੇ ਇਹਦੀਆਂ ਵੀਡੀਓ ਇਹਦੀ ਲਾ ਕੇ ਚਲਾ ਦਈਏ ਤਾਂ ਦੱਸੋ ਕਿੱਥੇ ਗੱਲ ਖੜੀ ਹੈ? ਵੀਆਈਪੀ ਕਲਚਰ ਬੰਦ ਕਰਨ ਦੀ ਗੱਲ ਕਰਦਾ ਸੀ।
ਇਹ ਗੱਲਾਂ ਕਰਦਾ ਸੀ ਕਿ ਫਲਾਨੇ ਦੀ ਫਲਾਨੇ ਦਾ ਫੋਟੋ ਹੈ, ਫਲਾਨੇ ਦੀ ਫਲਾਨੇ ਦਾ ਫੋਟੋ ਹੈ। ਅੱਜ ਕਈ ਕਰੋੜਾਂ ਅਰਬਾਂ ਰੁਪਈਆ ਫੋਟੋਆਂ ਤੇ, ਮਸ਼ਹੂਰੀਆਂ ਤੇ, ਬੋਰਡਾਂ ਤੇ ਲਾ ਰਿਹਾ। ਇਹ ਕਹਿੰਦਾ ਸੀ ਅੰਗਰੇਜ਼ ਨੌਕਰੀ ਕਰਨ ਆਇਆ ਕਰਨਗੇ ਪੰਜਾਬ 'ਚ, ਐਸ ਪੰਜਾਬ 'ਚ ਜਿੱਥੇ ਯਾਰ ਤੁਸੀਂ ਬੋਲਣ ਤੱਕ ਨਹੀਂ ਦਿੰਦੇ। ਕਿਉਂ ਨਾ ਫਿਰ ਸਾਡੀ ਜਵਾਨੀ ਹਤਾਸ਼ ਹੋ ਕੇ, ਨਿਰਾਸ਼ ਹੋ ਕੇ ਬਾਹਰਲੇ ਮੁਲਕਾਂ ਨੂੰ ਜਾਵੇ ਬਈ। ਰਿਕਾਰਡ ਹੈ ਆ, ਪਿਛਲੇ 2 ਸਾਲਾਂ ਦੇ ਵਿੱਚ ਰਿਕਾਰਡ ਹੈ, ਸਭ ਤੋਂ ਜ਼ਿਆਦਾ ਨੌਜਵਾਨ ਸਾਡੇ ਮੁੰਡੇ ਕੁੜੀਆਂ ਬਾਹਰ ਭੱਜੇ ਐ। ਪੰਜਾਬ ਖਾਲੀ ਹੋ ਰਿਹਾ ਹੈ, ਪ੍ਰਵਾਸੀਆਂ ਦੇ ਕਬਜ਼ੇ ਹੋ ਰਹੇ ਨੇ। ਜਿਵੇਂ ਖਹਿਰਾ ਸਾਹਿਬ ਨੇ ਕਿਹਾ ਕਿ ਕੀ ਇਹ ਕਾਨੂੰਨ ਨਹੀਂ ਹੋਣਾ ਚਾਹੀਦਾ ਕਿ ਪੰਜਾਬ ਦੇ ਅੰਦਰ ਕੋਈ ਬਾਹਰਲਾ ਬੰਦਾ ਆ ਕੇ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਨਾ ਲੈ ਸਕੇ, ਜਿਵੇਂ ਹਿਮਾਚਲ 'ਚ ਹੈ, ਜਿਵੇਂ ਉੱਤਰਾਖੰਡ 'ਚ ਹੈ, ਕੋਈ ਬਾਹਰੋਂ ਬੰਦੇ ਆ ਕੇ ਪੰਜਾਬ ਦੀਆਂ ਜ਼ਮੀਨਾਂ ਨਾ ਖਰੀਦ ਸਕਣ, ਜਿਵੇਂ ਉੱਤਰਾਖੰਡ, ਰਾਜਸਥਾਨ, ਹਿਮਾਚਲ 'ਚ ਹੈ। ਕੀ ਅਸੀਂ ਨਹੀਂ ਚਾਹੁੰਦੇ ਕਾਨੂੰਨ ਬਣੇ?
ਚਾਹੁੰਦੇ ਆ ਜੀ, ਚਾਹੁੰਦੇ ਆ।
ਲਗਾਤਾਰ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ, ਪੰਜਾਬ ਦੀ ਭੂਗੋਲਿਕ ਸਥਿਤੀ ਬਦਲੀ ਜਾ ਰਹੀ ਹੈ। ਇਹ ਯਾਦ ਰੱਖਿਓ ਭਰਾਵੋ, ਜੇ ਆਪਾਂ ਐਂ ਚੁੱਪ ਰਹੇ ਤਾਂ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਹੈ। ਸੰਗਰੂਰ ਵਾਲਿਓ, ਇਹ ਕਹਿੰਦਾ ਇਹ ਸੰਗਰੂਰ ਸਾਡੀ ਰਾਜਧਾਨੀ ਹੈ ਤੇ ਜਿਮਨੀ ਚੋਣ ਦੀ ਰਾਜਧਾਨੀ ਪੱਟਤੀ ਸੀ ਤੇ ਹੁਣ ਇਹਦੀ ਜੜ ਪੂਰੇ ਪੰਜਾਬ ਚੋਂ ਪੱਟਣੀ ਹੈ, ਚਾਹੇ ਯਾਦ ਰੱਖਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭੁੱਲਦੇ ਆ, ਬਿਲਕੁਲ ਭੁੱਲਦੇ ਆ। ਜਿਹੜਾ ਸਾਡੇ ਲਈ ਇੱਥੇ ਬੈਠਾ ਹੈ, ਸਾਡੇ ਲਈ ਖੜਾ ਹੈ, ਸਾਡੇ ਲਈ ਲੜਿਆ ਹੈ, ਸਾਡੇ ਲਈ ਜੇਲ੍ਹਾਂ ਜਾਂਦਾ ਹੈ, ਸਾਡੀ ਯਾਦ ਸ਼ਕਤੀ ਬਹੁਤ ਥੋੜੀ ਹੈ, ਭੁੱਲ ਜਾਂਦੇ ਆ। ਇੱਕ ਜੈਕਾਰਾ ਮੈਂ ਉਹਨਾਂ ਬੰਦੀ ਸਿੰਘਾਂ ਦੇ ਨਾਂ ਤੇ ਵੀ ਕਹੂੰਗਾ, ਜਿਹੜੇ ਚਾਹੇ ਡਿਬਰੂਗੜ੍ਹ ਬੰਦ ਹੈ, ਚਾਹੇ ਪਿਛਲੇ 30-30 ਸਾਲ ਤੋਂ ਜੇਲ੍ਹਾਂ 'ਚ ਬੰਦ ਹੈ, ਇੱਕ ਜੈਕਾਰਾ ਉਹਨਾਂ ਦੇ ਨਾਂ ਤੇ ਵੀ ਬੁਲਾਓ, ਉਹ ਲੜਾਈ ਵੀ ਸਾਨੂੰ ਲੜਨੀ ਪੈਣੀ ਹੈ।
ਬੋਲੇ।
ਅਗਲੀ ਗੱਲ ਸੁਣ ਲਓ ਧਿਆਨ ਦੇ ਨਾਲ। ਤੁਸੀਂ ਅੱਜ ਇੱਥੇ ਆਏ ਹੋ, ਭਾਨੇ ਸਿੱਧੂ ਦੀ ਜਨਮ ਧਰਤੀ ਹੈ। ਅੱਜ ਤੁਸੀਂ ਦਿਖਾਤਾ ਇਹ ਇਕੱਠ, ਇਹਦੇ ਤਬੂਤ ਦੇ ਵਿੱਚ ਉਹ ਟੋਪੀ ਦਾ ਕਿੱਲ ਸਾਬਤ ਹੋਊਗਾ, ਜਿਹਦੇ ਦਿਮਾਗ ਨੂੰ ਇੰਨਾ ਨਸ਼ਾ ਚੜ ਗਿਆ, ਹੰਕਾਰ ਹੋ ਗਿਆ ਕਿ ਮੈਨੂੰ ਕੋਈ ਹਰਾ ਨਹੀਂ ਸਕਦਾ, ਮੈਨੂੰ ਕੋਈ ਹਿਲਾ ਨਹੀਂ ਸਕਦਾ। ਲੋਕਾਂ ਦੇ ਵਿੱਚ ਵੱਡੀ ਤਾਕਤ ਹੁੰਦੀ ਹੈ, ਇਹੀ ਲੋਕ ਇੱਜ਼ਤਾਂ ਬਖਸ਼ਦੇ ਆ, ਇਹੀ ਲੋਕ ਮਾਣ ਸਤਿਕਾਰ ਦਿੰਦੇ ਆ, ਸਿਰ ਤੇ ਬਿਠਾਉਂਦੇ ਆ, ਤੇ ਜਦੋਂ ਲਾਹੁੰਦੇ ਆ ਇਹੀ ਲੋਕ ਭੁੰਜੇ ਲਾਹੁੰਦੇ ਆ। ਇਹ ਤੁਸੀਂ ਪਹਿਲਾਂ ਵੀ ਕਰਕੇ ਦਿਖਾਇਆ। ਸੋ ਪੰਜਾਬੀਓ, ਇਹਦੇ ਕੋਲੇ ਕੀ ਆ? ਚੁਟਕਲੇ, ਕਹਾਣੀਆਂ, ਗੱਪ, ਉਹਨੂੰ ਗਾਲਾਂ ਕੱਢਤੀਆਂ, ਉਹਨੂੰ ਗਾਲਾਂ ਕੱਢਤੀਆਂ। ਇਹ ਕਹਿੰਦਾ ਭਾਨਾ ਐ ਬੋਲਦਾ, ਫਲਾਨਾ ਐ ਬੋਲਦਾ। ਇਹ ਕੀ ਬੋਲਦਾ ਰਿਹਾ ਬਈ? ਸਿਮਰੋ ਭਾਬੀ, ਹਰਸਿਮਰਤ ਨੂੰ ਕੀ ਬੋਲਦਾ ਰਿਹਾ?
ਸਹੀ ਗੱਲ ਆ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਕੈਪਟਨ ਨੂੰ ਕੀ ਬੋਲਦਾ ਰਿਹਾ?
ਕਿੱਕਲੀਆਂ ਵੀ ਪਾਉਂਦਾ ਰਿਹਾ।
ਕਿੱਕਲੀਆਂ ਪਾਉਂਦਾ ਰਿਹਾ।
ਆਉਂਦਾ ਰਿਹਾ ਜੀ।
ਅੱਜ ਯਾਰ ਜੇ ਸਵਾਲ ਕਰਦੇ ਉਹ ਵੀ ਬਰਦਾਸ਼ਤ ਨਹੀਂ ਹੋ ਰਹੇ ਯਾਰ। ਸੋ ਬਾਈ ਧਿਆਨ ਦਿਓ, ਜਿਵੇਂ ਅੱਜ ਤੁਸੀਂ ਸਾਰਾ ਪੰਜਾਬ ਨਹੀਂ, ਹਰਿਆਣਾ ਵੀ ਆਇਆ ਇੱਥੇ, ਰਾਜਸਥਾਨ ਤੋਂ ਵੀ ਆਏ ਐ, ਦਿੱਲੀ ਤੱਕ ਦੇ ਇੱਥੇ ਲੋਕ ਆਏ ਐ, ਨੌਜਵਾਨ ਚੱਲ ਜੈਪੁਰ ਤੱਕ ਦੇ ਆਏ ਐ। ਪਰ ਮੈਂ ਇੱਕ ਧੰਨਵਾਦ ਖਾਸ ਤੌਰ ਤੇ ਉਹਨਾਂ ਲੋਕਾਂ ਦਾ ਕਰਨਾ ਚਾਹੁੰਦਾ ਜਿਹੜੀਆਂ ਹਾਲੇ ਵੀ ਜਾਗਦੀਆਂ ਜ਼ਮੀਰਾਂ ਹੈਗੀਆਂ, ਉਹ ਆਮ ਆਦਮੀ ਪਾਰਟੀ ਨਾਲ ਪਹਿਲੇ ਦਿਨ ਤੋਂ ਜੁੜੇ ਹੋਏ ਸੀ। ਉਹ ਸਾਧੂ ਵਾਲੇ ਤੋਂ ਆ ਮੁੰਡਾ ਰਾਜੂ,
ਹਰਵਿੰਦਰ ਪਗੜਿਆਲਾ ਬਾਈ।
ਇੱਕ ਹਰਵਿੰਦਰ ਪੜਿਆਲ ਹੈ, ਇੱਕ ਮੁੰਡਾ ਇੱਥੋਂ ਜੋਤ ਵੜਿੰਗ ਹੈ। ਇਹਨਾਂ ਦੇ ਜ਼ਿਲ੍ਹੇ ਦੇ ਪ੍ਰਧਾਨ ਨੇ, ਪਰ ਉਹਨਾਂ ਨੇ ਲਾਹਨਤਾਂ ਪਾਈਆਂ ਇਸ ਮੁੱਖ ਮੰਤਰੀ ਨੂੰ ਕਿ ਜਿਹੜਾ ਜ਼ਬਰ, ਜਿਹੜਾ ਜ਼ੁਲਮ ਤੂੰ ਕਰ ਰਿਹਾ ਹੈ, ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ।
ਇਹਨਾਂ ਦੀ ਵੀ ਤਲਾਸ਼ੀ ਲੈ ਕੇ
ਨਾ ਕੀਤਾ ਨਾ ਕਰਨਾ। ਬਹੁਤ ਹਮਲੇ ਹੋਏ ਆ, ਬਹੁਤ ਧਾੜ ਵੀ ਆਏ ਆ, ਤੇ ਹਰ ਦਾ ਮੂੰਹ ਭੰਨ ਕੇ ਮੋੜਿਆ ਤੇ ਬੁੱਚੜ ਦਾ ਵੀ ਮੂੰਹ ਭੰਨ ਕੇ ਮੋੜਨਾ ਹੈ। ਇਹ ਤੁਹਾਡੇ ਤੇ ਖੜਾ ਪੰਜਾਬ ਦੇ ਲੋਕੋ।
ਲੱਖੇ ਬਾਈ।
5 ਤਰੀਕ ਨੂੰ ਬਾਈ।
ਲੱਖੇ ਬਾਈ।
ਐਲਾਨ ਸੁਣ ਲਓ।
ਲੱਖੇ ਬਾਈ, ਇੱਕ ਇਹਨਾਂ ਦੀ ਵੀ ਤਲਾਸ਼ੀ ਲੈ ਕੇ ਨਿਕਲਦੇ ਆ ਕਰਾਂਗੇ ਆਪਾਂ।
ਸੁਣ ਲਓ, ਸੁਣ ਲਓ।
ਬਿਲਕੁਲ।
ਇਹਨਾਂ ਦੀ ਤਲਾਸ਼ੀ ਲੈ ਕੇ ਨਿਕਲਦੇ ਕਰਾਂਗੇ ਨਸ਼ੇ ਇਹ।
5 ਤਰੀਕ ਨੂੰ ਧਿਆਨ ਨਾਲ ਸੁਣ ਲਓ ਅਗਲਾ ਐਲਾਨ। 5 ਤਰੀਕ ਨੂੰ ਭਗਵੰਤ ਦੇ ਘਰ ਨੂੰ ਜਾਣਾ ਹੈ।
ਪੱਕਾ ਚੱਲਾਂਗੇ।
ਮੇਰੀ ਗੱਲ, ਮੇਰੀ ਬੇਨਤੀ ਮੇਰਾ ਵੀਰ, ਤੁਹਾਨੂੰ ਹੱਥ ਬੰਨ੍ਹ ਕੇ ਮੈਂ ਪਿੰਡਾਂ 'ਚ ਹੀ ਬੋਲ ਕੇ ਆਇਆ, ਬੇਨਤੀ ਅੱਜ ਫੇਰ ਕਰਦਾ ਪੰਜਾਬ ਕੋਲੇ ਬਹੁਤ ਬੰਦੇ ਥੋੜੇ ਰਹਿ ਗਏ ਬੋਲਣ ਵਾਲੇ। ਜੇ ਅਸੀਂ ਭਾਨੇ ਵਰਗੇ, ਸੁਖਪਾਲ ਸਿੰਘ ਖਹਿਰਾ 4 ਮਹੀਨੇ ਅੰਦਰ ਲਾ ਕੇ ਆਇਆ ਬਈ, ਕੀ ਕਸੂਰ ਸੀ? ਪੰਜਾਬ ਦੀ ਗੱਲ ਕਰਦਾ, ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਆਪਦੀ ਪਾਰਟੀ ਪੱਧਰ ਤੋਂ ਉੱਪਰ ਹੋ ਕੇ ਗੱਲ ਕਰਦਾ। ਬੇਸ਼ੱਕ ਪਾਰਟੀ ਦੀਆਂ ਹਦਾਇਤਾਂ ਹੋਰ ਨੇ, ਪਰ ਹਮੇਸ਼ਾ ਜਦੋਂ ਯੂਏਪੀਏ ਲੱਗਿਆ, ਐਨਐਸਏ ਲੱਗਿਆ, ਤਾਂ ਹਮੇਸ਼ਾ ਸੁਖਪਾਲ ਸਿੰਘ ਖਹਿਰਾ ਆਪਣੇ ਪੰਜਾਬ ਨਾਲ ਖੜਾ ਸੀ। ਇਹੋ ਜਿਹੇ ਬੰਦੇ ਭਾਨੇ ਸਿੱਧੂ ਵਰਗੇ, ਮੂਸੇਵਾਲੇ ਦਾ ਕਤਲ ਕਰਾਉਣ ਵਾਲੀਆਂ ਧਿਰਾਂ, ਇਹ ਮੂਸੇਵਾਲੇ ਦਾ ਕਤਲ ਦਾ ਜ਼ਿੰਮੇਵਾਰ ਕੌਣ ਹੈ? ਬਖਸ਼ੇ ਜਾਣਗੇ? ਜੇ ਉਹਦੀ ਸਿਕਿਉਰਿਟੀ ਵਾਪਸ ਕੀਤੀ, ਲੀਕ ਕੀਤੀ, ਤਾਂ ਏਜੰਸੀਆਂ ਨੇ ਮੂਸੇ।